ਪੰਜਾਬ ਦੇ ਵਿੱਚ ਇੱਕ ਮੁੱਦਾ ਇਸ ਹੱਦ ਤੱਕ ਤੂਲ ਫੜ ਚੁੱਕਿਆ ਹੈ ਕਿ ਹੁਣ ਪੰਜਾਬ ਦੇ ਅੰਦਰ ਆਏ ਦਿਨ ਇਸ ਉੱਤੇ ਬੈਠਕਾਂ, ਮੀਟਿੰਗਸ ਜਾਂ ਇੱਥੋਂ ਤੱਕ ਗਰਮਾ ਗਰਮੀ ਵੀ ਹੋਣ ਲੱਗ ਗਈ ਹੈ, ਬਹਿਸਬਾਜ਼ੀਆਂ ਹੋਣ ਲੱਗ ਗਈਆਂ ਨੇ, ਲਗਾਤਾਰ ਬਿਆਨ ਤੇ ਕਾਊਂਟਰ ਬਿਆਨ ਦਿੱਤੇ ਜਾ ਰਹੇ, ਕਈ ਥਾਵਾਂ ਤੋਂ ਤਾਂ ਇਨਡਾਇਰੈਕਟਲੀ ਧਮਕੀਆਂ ਤੱਕ ਆਉਣ ਲੱਗ ਗਈਆਂ ਨੇ। ਪੰਜਾਬ ਅੰਦਰ ਪ੍ਰਵਾਸੀਆਂ ਦਾ ਮੁੱਦਾ ਬੇਹੱਦ ਭਖਿਆ ਪਿਆ। ਪ੍ਰਵਾਸੀਆਂ ਨੂੰ ਲੈ ਕੇ ਇੱਕ ਪੰਜਾਬ ਦਾ ਇੱਕ ਵੱਡਾ ਧੜਾ ਹੈ ਜਿਹੜਾ ਕਹਿੰਦਾ ਹੈ ਕਿ ਉਹਨਾਂ ਨੂੰ ਪੰਜਾਬ ਚੋਂ ਬਾਹਰ ਕਰ ਦੇਣਾ ਚਾਹੀਦਾ ਹੈ, ਤੇ ਦੂਜੇ ਪਾਸੇ ਇੱਕ ਧੜਾ ਅਜਿਹਾ ਵੀ ਹੈ ਜੋ ਕਹਿੰਦਾ ਹੈ ਕਿ ਉਹਨਾਂ ਨੂੰ ਬਾਹਰ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਦੇ ਪੰਜਾਬ 'ਚ ਰਹਿਣ, ਕੰਮ ਕਰਨ ਅਤੇ ਆਉਣ ਬਾਰੇ ਕੁਝ ਰੂਲਸ ਨਿਯੁਕਤ ਕਰ ਦੇਣੇ ਚਾਹੀਦੇ ਆ। ਖੈਰ, ਸੁਖਪਾਲ ਖਹਿਰਾ ਜਾਂ ਬਾਕੀ ਦੇ ਜਿਹੜੇ ਕਾਂਗਰਸੀ ਲੀਡਰ ਨੇ ਜਾਂ ਬਾਕੀ ਦੇ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਉਹ ਇਸ ਮੁੱਦੇ ਉੱਤੇ ਆਵਾਜ਼ ਬੁਲੰਦ ਕਰਦੇ ਵੀ ਨਜ਼ਰ ਆਏ ਨੇ। ਹਾਲਾਂਕਿ ਇਸ ਤੋਂ ਪਹਿਲਾਂ, ਕੁਝ ਮਹੀਨੇ ਪਹਿਲਾਂ, ਇੱਕ ਸਾਲ ਪਹਿਲਾਂ ਤੱਕ ਵੀ ਇੱਦਾਂ ਦੀ ਸਥਿਤੀ ਜਦੋਂ ਬਣੀ, ਉਦੋਂ ਵੀ ਇਸ ਮਸਲੇ ਨੂੰ ਲੈ ਕੇ ਸਪੈਸ਼ਲ ਰੂਲਸ ਐਂਡ ਰੈਗੂਲੇਸ਼ਨਸ ਦੀ ਜ਼ਿਕਰ ਕੀਤਾ ਗਿਆ, ਚਰਚਾ ਕੀਤੀ ਗਈ ਕਿ ਹੋਣੇ ਲਾਜ਼ਮੀ ਹੈ ਪੰਜਾਬ ਵਾਸਤੇ। ਔਰ ਉਸੇ ਚੀਜ਼ ਦੀ ਗੱਲ ਕਰਦੇ ਹਾਂ, Virsa Singh Valtoha ਨੇ ਵੀ ਆਪਣੀ ਚੁੱਪ ਤੋੜੀ ਹੈ। ਸੋਸ਼ਲ ਮੀਡੀਆ ਦਾ ਰੁਖ ਕੀਤਾ ਵਿਰਸਾ ਵਲਟੋਹਾ ਨੇ ਔਰ ਉੱਥੇ ਇਸ ਮਸਲੇ ਬਾਰੇ ਆਵਾਜ਼ ਚੁੱਕਦੇ ਜਾਂ ਆਪਣੀ ਰਾਏ ਦਿੰਦੇ ਨਜ਼ਰ ਆਏ ਨੇ। ਕੀ ਬੋਲੇ ਨੇ, ਆਓ ਸੁਣਦੇ। ਦਰਅਸਲ ਵਿਰਸਾ ਵਲਟੋਹਾ ਲਿਖਦੇ ਨੇ ਕਿ ਪ੍ਰਵਾਸੀ ਪੰਜਾਬੀ, ਮੈਂ ਬੜਾ ਸਪਸ਼ਟ ਹਾਂ ਕਿ ਪੰਜਾਬ ਦੀ ਵਸੋਂ ਦਾ ਤਵਾਜ਼ਨ ਸਹੀ ਬਣਾਏ ਰੱਖਣ ਲਈ ਪ੍ਰਵਾਸੀਆਂ ਨੂੰ ਪੰਜਾਬ ਅੰਦਰ ਸ਼ਰਤਾਂ ਤਹਿਤ ਦਾਖਲਾ ਮਿਲਣਾ ਚਾਹੀਦਾ ਹੈ। ਗੈਰ ਪੰਜਾਬੀਆਂ ਲਈ ਹਿਮਾਚਲ ਪ੍ਰਦੇਸ਼ ਆਦਿ ਵਾਂਗ ਜ਼ਮੀਨ ਖਰੀਦਣ ਉੱਤੇ ਰੋਕ ਲੱਗਣੀ ਚਾਹੀਦੀ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਪ੍ਰਵਾਸੀਆਂ ਵਿਰੁੱਧ ਸਭ ਤੋਂ ਵੱਧ ਰੌਲਾ ਉਹ ਪਾ ਰਹੇ ਨੇ ਜਿਨ੍ਹਾਂ ਨੇ ਪੰਜਾਬ ਅੰਦਰ ਪ੍ਰਵਾਸੀ ਪੰਜਾਬੀਆਂ ਝਾੜੂ ਦੀ ਸਰਕਾਰ ਤੱਕ ਬਣਾ ਦਿੱਤੀ ਅਤੇ ਪੂਰੇ ਪੰਜਾਬ ਦੀ ਕਿਸਮਤ ਹੀ ਉਹਨਾਂ ਦੇ ਹੱਥ ਵਿੱਚ ਦੇ ਦਿੱਤੀ ਹੈ। ਇੱਕ ਬਿਹਾਰੀ ਪ੍ਰਵਾਸੀ ਅਫਸਰ ਨੂੰ ਸਾਡੇ ਪੰਜਾਬੀਆਂ ਨੇ ਹੀ ਗੁਰੂ ਨਗਰੀ ਤੋਂ ਵਿਧਾਇਕ ਬਣਾਇਆ। ਸੋਚੋ, ਲਿਖਦੇ ਨੇ, ਅਸੀਂ ਕੀਤਾ ਹੈ, ਕਰ ਕੀ ਰਹੇ ਹਾਂ, ਵਾਕਿਆ ਕਰਨਾ ਕੀ ਚਾਹੀਦਾ ਹੈ। ਇੱਥੇ ਜ਼ਿਕਰ ਕੁੰਵਰ ਵਿਜੇ ਪ੍ਰਤਾਪ ਦਾ ਹੈ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਪੰਜਾਬ ਦੇ ਹੱਕ ਦੇ ਵਿੱਚ ਖੜਦੇ ਆਏ ਨੇ, ਪੰਜਾਬ ਬਾਰੇ ਸੋਚਦੇ ਆਏ ਨੇ ਔਰ ਲਗਾਤਾਰ ਪੰਜਾਬ ਨੂੰ ਲੈ ਕੇ ਉਹ ਤਜਵੀਜ਼ਾਂ ਦਿੰਦੇ ਆਏ ਨੇ ਔਰ ਇਹ ਵੀ ਦਾਅਵਾ ਕਰਦੇ ਨੇ ਕਿ ਪੰਜਾਬ ਨਾਲ ਖੜਨ ਵਾਸਤੇ ਹੀ ਉਹਨਾਂ ਦੇ ਨਾਲ ਪਾਰਟੀ ਨੇ ਸਲੂਕ ਕੀਤਾ। ਖੈਰ, ਵਿਰਸਾ ਵਲਟੋਹਾ ਦੇ ਇਸ ਬਿਆਨ ਤੋਂ ਤੁਸੀਂ ਕਿੰਨੇ ਕੁ ਸਹਿਮਤ ਹੋ, ਵਿਚਾਰ ਜ਼ਰੂਰ ਦਿਓ ਔਰ ਬਣੇ ਰਹੋ one india punjabi ਤੇ।